ਹਾਂਜੀ, ਤੁਹਾਡਾ ਨਾਮ?
ਹਰਵਿੰਦਰ ਸਿੰਘ ਗੋਲਡੀ ਤੂਰ। ਦੇਖੋ, ਆਮ ਆਦਮੀ ਪਾਰਟੀ ਜਿਹੜੇ ਵਾਅਦਿਆਂ ਤੇ ਬਣੀ ਸੀ ਕਿ ਅਸੀਂ ਚਿੱਟਾ ਸਮੈਕ ਇੱਥੋਂ ਹੀ ਖਤਮ ਕਰਾਂਗੇ ਪੰਜਾਬ ਤੋਂ, ਅੱਜ ਉਹਨਾਂ ਮਸਲਿਆਂ 'ਚ ਆਪ ਘਿਰਦੀ ਜਾ ਰਹੀ ਹੈ। ਦੇਖੋ, ਭਗਵੰਤ ਮਾਨ ਸਾਹਿਬ ਦਾ ਹੁਣ ਇੱਕ ਔਰਾ ਇਹੋ ਜਿਹਾ ਬਣ ਗਿਆ, ਜੋ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਉਹ ਤੋਂ ਉਲਟ ਹੁੰਦਾ ਹੈ। ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ ਰੁਜ਼ਗਾਰ ਦਊਂਗਾ, ਪੂਰੇ ਗੋਰੇ ਕੰਮ ਕਰਨ ਆਉਣਗੇ, ਹਰ ਚੀਜ਼ ਤੋਂ ਉਲਟ ਹੈ। ਜਿਹੜੇ ਲੋਕ ਨੌਜਵਾਨ ਨਾ ਪ੍ਰਾਈਵੇਟ ਕੰਮਾਂ ਤੇ ਲੱਗੇ ਹੋਏ ਨੇ, ਉਹਨਾਂ ਨੂੰ ਟੌਰਚਰ ਕਰਕੇ ਵੀ ਉਹ ਸਾਡੀ ਪਾਰਟੀ ਨਾਲ ਸੰਬੰਧਿਤ ਨਹੀਂ ਹੈਗੇ, ਉਹਨੂੰ ਨੌਕਰੀਆਂ ਤੋਂ ਕੱਢਿਆ ਜਾ ਰਿਹਾ ਹੈ। ਚਿੱਟੇ ਦੀ ਗੱਲ ਕਰਦੇ ਸੀ, ਚਿੱਟਾ ਡਬਲ ਹੋ ਰਿਹਾ ਹੈ। ਗੈਂਗਵਾਰ ਨੂੰ ਰੋਕਣ ਦੀ ਗੱਲ ਕਰਦੇ ਸੀ, ਗੈਂਗਵਾਰ ਰੋਜ਼ ਕਿਤੇ ਨਾ ਕਿਤੇ ਵਾਰਦਾਤ ਹੋ ਰਹੀ ਹੈ। ਜਦੋਂ ਪੁਲਿਸ ਹੀ ਖਤਰੇ 'ਚ ਹੈ, ਪੁਲਿਸ ਦੇ ਨੌਜਵਾਨ ਹੀ ਮਾਰੇ ਜਾ ਰਹੇ ਨੇ, ਤਾਂ ਆਮ ਬੰਦੇ ਵਾਸਤੇ ਇਸ ਆਬੋ ਹਵਾ 'ਚ ਰਹਿਣਾ ਬਹੁਤ ਬਦ ਤੋਂ ਬਦਤਰ ਹੈ। ਦੇਖੋ, ਭਗਵੰਤ ਮਾਨ ਸਾਈਕਲ ਰੈਲੀ ਕਰ ਰਿਹਾ ਹੈ। ਭਗਵੰਤ ਮਾਨ ਦੂਜੀਆਂ ਸਟੇਟਾਂ 'ਚ ਜਾ ਕੇ ਇਹ ਕਹਿ ਰਿਹਾ ਹੈ ਵੀ ਅਸੀਂ ਪੰਜਾਬ 'ਚ ਨਸ਼ਾ ਖਤਮ ਕਰਤਾ। ਭਗਵੰਤ ਮਾਨ ਇਹ ਕਹਿ ਰਿਹਾ ਹੈ ਪੰਜਾਬ 'ਚ ਰੁਜ਼ਗਾਰ ਅਸੀਂ ਖੋਲਤਾ। ਪਰ ਮੈਂ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਦਾ, ਜਦੋਂ ਤੁਸੀਂ ਇਹੋ ਜਿਹਾ ਕੋਈ ਬਿਆਨ ਦੇ ਰਹੇ ਹੁੰਦੇ ਨਾ, ਉਹਦੇ ਨੀਚੇ ਕਮੈਂਟ ਜ਼ਰੂਰ ਪੜ੍ਹ ਲਿਆ ਕਰੋ। ਉਹ ਕਮੈਂਟਾਂ ਤੋਂ ਪਤਾ ਲੱਗ ਜਾਂਦਾ ਹੈ, ਉਹ ਕਮੈਂਟਾਂ ਤੋਂ ਪਤਾ ਲੱਗ ਜਾਂਦਾ ਹੈ ਵੀ ਆਮ ਪਬਲਿਕ ਤੁਹਾਡੇ ਇਸ ਬਿਆਨ ਨਾਲ ਕਿੰਨਾ ਕੁ ਸਹਿਮਤ ਹੈ। ਆਹ ਪਿੱਛੇ ਜੇ ਮਜੀਠੀਆ ਸਾਹਿਬ ਨੇ ਇੱਕ ਵੀਡੀਓ ਦਾ ਜ਼ਿਕਰ ਕੀਤਾ, ਮੰਦਭਾਗੀ ਗੱਲ ਹੈ। ਸੀਐਮ ਸਾਹਿਬ ਨੂੰ ਚਾਹੀਦਾ ਸੀ ਵੀ ਉਹ ਤੇ ਇਨਕੁਆਇਰੀ ਕਰਦੇ, ਉਹ ਇੱਕ ਸਟੇਜ ਤੋਂ ਉਹਨੂੰ ਕਲੀਨ ਚਿੱਟ ਦੇ ਰਹੇ ਨੇ। ਤਾਂ ਸਾਨੂੰ ਉਮੀਦ ਤਾਂ ਹੈ ਨਹੀਂ, ਪਰ ਜੇ ਕਿਤੇ ਨਾ ਕਿਤੇ ਸੀਐਮ ਸਾਹਿਬ ਦੀ ਜ਼ਮੀਰ ਜਾਗਦੀ ਹੈ ਨਾ, ਤਾਂ ਸੀਐਮ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ।